ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ ਪੇਜ ਸਭ ਰਾਜੀ ਖੁਸ਼ੀ ਤੇ। ਤੇ ਅੱਜ ਤੁਹਾਨੂੰ ਦਿਖਾਵਾਂਗੇ ਆਪਾਂ ਇੱਕ ਨਵੀਂ ਚੀਜ਼। ਨਵਦੀਪ, ਆ ਜਾ। ਚੀਜ਼ ਆਪਾਂ
ਚੀਜ਼ ਹੈ ਕੀ ਆ, ਉਹ ਤਾਂ ਦੱਸ ਦੇ।
ਚੀਜ਼ ਤੁਹਾਨੂੰ ਦਿਖਾਵਾਂਗੇ ਆਪਾਂ, ਦਰਸ਼ਕਾਂ ਨੂੰ ਦਿਖਾਵਾਂਗੇ, ਆਪੇ ਉਹਨਾਂ ਨੂੰ ਪਤਾ ਲੱਗ ਜਾਊਗਾ। ਚੀਜ਼ ਉਹ ਆ, ਜਿਹੜੇ ਬੰਦਿਆਂ ਨੇ 80 85 ਵਿੱਚ ਮੰਨ ਲਾ ਬੰਦਿਆਂ ਨੇ ਸੁਰਤ ਸੰਭਾਲੀ ਵੀ ਆ, ਉਹ ਬੰਦਿਆਂ ਨੇ ਚੀਜ਼ ਦੇਖੀ ਹੋਊਗੀ ਤੇ ਮੈਨੂੰ ਲੱਗਦਾ ਵੀ ਜਿਹੜੀ ਅੱਜ ਦੀ ਜਨਰੇਸ਼ਨ ਆ, ਉਹਨਾਂ ਨੇ ਚੀਜ਼ ਨਹੀਂ ਵੇਖੀ ਹੋਣੀ।
90 95 ਵਾਲੇ ਨੇ ਵੀ ਨਹੀਂ ਦੇਖੀ ਹੋਣੀ।
ਨਹੀਂ ਦੇਖੀ। ਮੈਂ ਯਾਰ ਦੇਖੀ ਜ਼ਰੂਰ ਆ, ਮੈਂ ਵੀ ਹੋ ਸਕਦਾ ਕਿਤੇ ਯਾਰ ਪਹਾੜੀ ਏਰੀਏ 'ਚ ਜਾਂ ਰਾਜਸਥਾਨ, ਮੈਨੂੰ ਲੱਗਦਾ ਮੈਂ ਸ਼ਾਇਦ ਉਸ ਦੇਖੀ, ਮੈਨੂੰ ਯਾਦ ਨਹੀਂ ਆ ਰਿਹਾ ਮੈਂ ਕਿੱਥੇ ਦੇਖੀ ਆ, ਪਰ ਮੈਨੂੰ ਲੱਗਦਾ ਨਵੀਂ ਜਨਰੇਸ਼ਨ ਨੇ ਨਹੀਂ ਚੀਜ਼ ਦੇਖੀ ਹੋਣੀ ਇਹ ਚੀਜ਼ ਨੂੰ, ਜਿਹੜੀ ਚੀਜ਼ ਆਪਾਂ ਦਿਖਾਉਣ ਜਾ ਰਹੇ, ਪਰ ਇਹ ਸਾਊਥ ਦੇ ਵਿੱਚ ਬਹੁਤ ਜ਼ਿਆਦਾ। ਤੇ ਚੱਲ ਲੈ ਆ, ਦਿਖਾਈਏ ਆਪਾਂ ਤੈਨੂੰ ਨਵੀਂ ਆਈਟਮ। ਬਹੁਤ ਘੈਂਟ ਚੀਜ਼ ਆ, ਕੁਦਰਤੀ ਚੀਜ਼ ਆ। ਮੰਨ ਲਾ ਯਾਰ, ਇਹੋ ਜਿਹੀ ਕੁਦਰਤ ਯਾਰ ਜ਼ਿਆਦਾ ਮਿਲਦਾ ਸਾਊਥ ਦੇ ਵਿੱਚ, ਨਵਦੀਪ, ਜ਼ਿਆਦਾ ਨਹੀਂ ਯਾਰ ਸਾਊਥ ਦੇ ਵਿੱਚ ਯਾਰ ਇਹ ਚੀਜ਼ਾਂ।
ਹੈਗੀਆਂ ਤਾਂ ਹੈ।
ਤੇ ਆਪਣੀ ਬਾਹਲੀ ਆਪਾਂ ਲੰਬੀ ਵੀਡੀਓ ਨਹੀਂ ਆਪਣੀ। ਜਗਦੀਪ, ਆਹ ਚੀਜ਼ ਦੱਸੋ ਹੈ ਕੀ ਚੀਜ਼ ਆ? ਕੀ ਚੀਜ਼ ਲੱਗਦੀ?
ਤੇ ਪਹਾੜ ਆ ਛੋਟਾ ਜਿਹਾ।
ਹੈਂ?
ਪਹਾੜ ਆ।
ਪਹਾੜ ਹੈ?
ਹਾਂ।
ਪਹਾੜ ਵੀ ਨਹੀਂ ਯਾਰ।
ਪਹਾੜ ਹੈਗਾ, 7 ਫੁੱਟ ਦਾ ਪਹਾੜ ਆ।
ਉਧਰੋਂ ਦਿਖਾ ਚੀਜ਼ ਸਾਰੀ ਦਿਖਾ ਦੇ। ਇਹ ਮੈਂ ਜਦੋਂ ਫਸਟ ਟਾਈਮ ਇੱਥੇ ਬੰਗਲੌਰ ਆਇਆ ਸੀ ਨਾ, ਇਹ ਮੈਂ ਉਦੋਂ ਦੇਖੀ ਸੀ ਇਹ ਚੀਜ਼ ਮੈਂ। ਦਿਖਾ, ਇਧਰ ਉਧਰੋਂ ਦਿਖਾ ਦੇ, ਵਿਊ ਕਰ, ਸਾਰਾ ਦਿਖਾ ਦੇ ਚੀਜ਼।
ਦਿਖਾ ਰਿਹਾ ਨਾ, ਚੰਗੀ ਤਰ੍ਹਾਂ ਦਿਖਾ ਰਿਹਾ। ਤਾਂ
ਤੂੰ ਦੇਖੀ ਚੀਜ਼ ਆਪਣੀ ਸੁਰਤ ਦੇ ਵਿੱਚ?
ਨਹੀਂ।
ਹੈਂ?
ਨਹੀਂ।
ਨਹੀਂ ਦੇਖੀ ਹੋਣੀ ਚੀਜ਼ ਇਹਦੇ ਵਿੱਚ। ਦੇਖਿਆ, ਮੇਰੀ ਹਾਈਟ 6'2 ਆ ਨਾ, ਮੇਰੇ ਪਲੱਸ ਹੀ ਜਾਂਦਾ ਕੰਮ ਨਾ।
7 ਫੁੱਟ ਪਲੱਸ ਹੈ।
ਮੈਂ ਨਾ ਇੰਨੀ ਵੀ ਜ਼ਿਆਦਾ ਸਟਰੋਂਗ ਚੀਜ਼ ਇਹ ਚੀਜ਼ ਆ। ਇਹ ਇੱਕ ਨਹੀਂ ਹੈਗੀ ਨਵਦੀਪ, ਇਹ ਤਾਂ ਕੋਈ ਹੋਰ ਦੁਕਾਨ ਉਧਰ ਹੈਗੀ ਆ, ਥੋੜਾ ਇਹ ਤੋਂ ਮਤਲਬ ਛੋਟਾ ਹੈ। ਇਹ ਜੀ ਇਹਨੂੰ ਕਹਿੰਦੇ ਭੂਰੀ ਜਿਹੜੀਆਂ ਕੀੜੀਆਂ ਆ, ਇਹ ਉਹਨਾਂ ਦਾ ਭੌਣ ਆ ਇਹ। ਇਹ ਕੀੜੀਆਂ ਵੀ ਹੈਗੀਆਂ ਨੇੜੇ ਦਿਖਾ ਕੇ।
ਮੈਂ ਉਧਰ ਦੀ ਆ ਜਾਵਾਂ?
ਹਾਂ।
ਕਿੱਥੇ ਹੈ? ਇੱਥੇ ਹੈਗੀ ਕੀੜੀ?
ਆਵੇ ਹੈਗੀਆਂ, ਦਿਖਾ। ਇਹ ਆ ਭੂਰੀਆਂ ਕੀੜੀਆਂ ਦਾ ਭੌਣ। ਇਹ ਮੰਨ ਲਾ ਇਹ ਆਪਣੇ ਪੰਜਾਬ ਦੇ ਵਿੱਚ ਤਾਂ ਨਹੀਂ ਹੋਣਾ, ਨਹੀਂ ਹੈਗਾ ਆਪਣੇ, ਮੰਨ ਲਾ ਐਡਾ ਤਾਂ ਪੰਜਾਬ ਦੇ ਵਿੱਚ ਵੀ ਐਡਾ ਭੌਣ
ਆਪਣੇ ਪੰਜਾਬ ਦੇ ਵਿੱਚ ਜ਼ਮੀਨ ਦੇ ਅੰਦਰ ਭੌਣ ਹੁੰਦਾ ਹੈ।
ਅੰਦਰ ਨਹੀਂ ਮੈਨੂੰ ਪਤਾ, ਪਰ ਪੰਜਾਬ ਦੇ ਬਾਹਰ ਮੈਨੂੰ ਨਹੀਂ ਲੱਗਦਾ ਵੀ ਆਪਣੇ ਪੰਜਾਬ ਦੇ ਵਿੱਚ ਵੀ ਐਡਾ ਭੌਣ ਹੋਊ। ਇਹ ਕੀੜਿਆਂ ਦਾ ਭੌਣ ਆ। ਇੱਕ ਹੋਰ ਦੇਖੋ, ਇਹ ਆਪਣੇ ਖੇਤਾਂ ਦੇ ਵਿੱਚ ਹੁੰਦਾ ਤੇ ਆਪਣੇ ਜਮਾਂ ਨਹੀਂ ਛੱਡਦੇ।
ਨਾ।
ਮੈਂ ਵੀ ਜੱਟ ਭਾਈਚਾਰੇ ਚੋਂ ਆ, ਕਿਸਾਨ ਆ ਹਨਾ, ਤੇ ਨਹੀਂ ਛੱਡਦਾ, ਮੈਂ ਬਾਂਹ ਤੇ ਚੱਕ ਦਿੰਦਾ ਇਹਨੂੰ ਮੈਂ।
ਛੱਡਦਾ ਤੂੰ ਵੀ ਨਹੀਂ ਸੀ।
ਤੇ ਇੱਥੇ ਮੰਨ ਲਓ ਇੰਨੀ ਜ਼ਿਆਦਾ ਉਹ ਕਰਦੇ ਆ, ਮੈਂ ਹੋਰ ਵੀ ਜ਼ਮੀਨਾਂ ਤੁਹਾਨੂੰ ਦਿਖਾਊਂਗਾ।
ਇਸ ਵਕਤ ਖੜੇ ਵੀ ਖੇਤ ਦੇ ਵਿੱਚ ਆਪਾਂ।
ਆਹ ਖੇਤ ਦੇ ਇੱਥੇ ਬੰਗਲੌਰ ਦੇ ਨਾਲ ਲੱਗਦੇ ਆ ਖੇਤ, ਅਸੀਂ ਉੱਥੇ ਆਏ ਆ। ਇਹ ਚੀਜ਼ ਤੋਂ ਐਂ ਦੇਖ ਲਓ ਵੀ ਇੱਥੇ ਜਮਾਂ ਇਹਨੂੰ ਹਟਾਇਆ ਨਹੀਂ ਗਿਆ। ਇਹ ਵੀ ਇੱਥੇ ਹੈਗੇ ਆ, ਇੱਕ ਉੱਧਰ ਹੈਗੇ ਆ, ਜ਼ੂਮ ਕਰਕੇ ਦਿਖਾ ਦੇ। ਇੱਕ ਉੱਧਰਲੀ ਸਾਈਡ ਤੈਨੂੰ ਦਿਖਾਉਣਾ ਤੈਨੂੰ ਮੈਂ। ਇਹ ਨਾਰੀਅਲ ਦਾ ਖੇਤ ਹੈ, ਨਾਰੀਅਲ ਤੇ ਅੰਬਾਂ ਦੀ ਖੇਤੀ ਹੈ, ਨਾਰੀਅਲ ਤੇ ਅੰਬਾਂ ਦੀ ਖੇਤੀ ਹੈ ਇੱਥੇ। ਤੇ ਇੱਥੇ ਦੇਖ ਲੈ ਯਾਰ, ਜਮਾਂ ਨਹੀਂ ਹਟਾਇਆ ਗਿਆ, ਕੁਦਰਤੀ ਚੀਜ਼ਾਂ।
ਇਹ ਮੰਨ ਲਓ ਇੱਥੇ ਸਾਊਥ ਦੇ ਵਿੱਚ ਇੰਨੀਆਂ ਕੋਈ ਕੁਦਰਤੀ ਚੀਜ਼ਾਂ ਹੈਗੀਆਂ ਆ, ਇਹ ਮੰਨ ਲਓ ਜਿਹੜੀਆਂ ਆਪਣੇ ਅੱਜ ਤੋਂ 20-25 ਸਾਲ ਲੋਪ ਹੋ ਚੁੱਕੀਆਂ, ਇਹ ਆਪਣੇ ਬੱਚਿਆਂ ਨੂੰ ਨਹੀਂ ਪਤਾ ਹੈਗਾ। ਇਹ ਵੀਡੀਓ ਆਪਦੇ ਬੱਚਿਆਂ ਨੂੰ ਤੁਸੀਂ ਦਿਖਾ ਲਿਓ, ਕਿਸੇ ਨੂੰ ਨਹੀਂ ਪਤਾ, ਜੇ ਕਿਸੇ ਨੇ ਮੰਨਣਾ ਨਹੀਂ ਕਿ ਕੀੜਿਆਂ ਦਾ ਭੌਣ ਆ, ਕਿ ਉਹ ਕਹਿੰਦੇ ਮਿੱਟੀ ਦੇ ਢੇਰ ਦਾ, ਨੇੜੇ ਆ ਕੇ ਦਿਖਾ ਦੇ।
ਬਾਕੀ ਆ ਦੇਖ ਰਾਹਦਾਰੀ।
ਇਹ ਕੀੜਿਆਂ ਦਾ ਭੌਣ ਆ ਕੋਈ ਮਤਲਬ ਯਾਰ ਦੀਪ, ਇੱਕ ਹੋਰ ਦੇਖ, ਕਈ ਵਾਰ ਸੁਰਾਗ ਹੀ ਹੈ ਨਹੀਂ ਯਾਰ, ਪਾਣੀ ਪੂਣੀ ਮੈਂ ਨਾ
ਹੈਗਾ ਆ ਟੁੱਟਿਆ ਇੱਥੋਂ, ਇੱਥੇ ਸੁਰਾਖ ਆ ਦੇ।
ਹੈਗੇ, ਹਾਂ।
ਆ ਇੱਥੇ ਟੁੱਟਿਆ, ਉੱਥੋਂ ਸੁਰਾਖ ਦੀਂਹਦੇ ਆ। ਨਹੀਂ, ਬਹੁਤ ਮਹੀਨ ਸੁਰਾਖ ਆ ਗਏ।
ਇੱਕ ਨਵਦੀਪ, ਇੱਕ ਹੋਰ ਯਾਰ, ਇਹਦੇ ਬਾਰੇ ਮੈਂ ਸਟੋਰੀ ਵੀ ਸੁਣੀ ਸੀ ਯਾਰ, ਇਹ ਮੰਨ ਲਾ ਕੋਈ ਸਾਊਥ ਅਫਰੀਕਾ ਦੀ ਸੀ, ਤੂੰ ਵੀ ਸ਼ਾਇਦ ਮੈਨੂੰ ਲੱਗਦਾ ਦੱਸ ਰਿਹਾ ਸੀ ਇੱਕ ਦਿਨ।
ਸਾਊਥ ਅਫਰੀਕਾ ਦੇ ਵਿੱਚ 70-80 ਦੇ ਦਹਾਕੇ ਦੀ ਗੱਲ ਹੈ, ਉਹਨਾਂ ਨੇ ਇੱਕ ਬਹੁਤ ਵਧੀਆ ਬਿਲਡਿੰਗ ਬਣਾਉਣੀ ਸੀ ਤੇ ਪਰ ਉਹਨਾਂ ਦੇ ਕੋਲ ਬਜਟ ਹੈ ਨਹੀਂ ਸੀ ਜਾਂ ਬਿਜਲੀ ਹੈ ਨਹੀਂ ਸੀ, ਪ੍ਰਬੰਧ ਹੈ ਨਹੀਂ ਸੀ। ਅੱਛਾ। ਉਹਨਾਂ ਨੇ ਫਿਰ ਇੱਕ ਆਰਕੀਟੈਕਟ ਸੱਦਿਆ ਸ਼ਾਇਦ ਅਮਰੀਕਾ ਤੋਂ, ਉਹਨੂੰ ਕਹਿੰਦੇ ਵੀ ਸਾਨੂੰ ਬਿਲਡਿੰਗ ਬਣਾ ਕੇ ਦੇ। ਉਹ ਬਿਲਡਿੰਗ ਹਜੇ ਵੀ ਮੌਜੂਦ ਆ ਸਾਊਥ ਅਫਰੀਕਾ ਦੇ ਵਿੱਚ, ਉੱਥੇ ਹਜੇ ਵੀ ਏਸੀ ਨਹੀਂ ਲੱਗੇ।
ਅੱਛਾ, ਏਸੀ ਨਹੀਂ ਲੱਗੇ ਉੱਥੇ?
ਹਾਂ, ਉਹਨੇ ਕੀੜਿਆਂ ਦਾ ਭੌਣ ਤੋਂ ਪ੍ਰਭਾਵਿਤ ਹੋ ਕੇ ਇਹਨੂੰ ਤੋੜ ਕੇ, ਫੋੜ ਕੇ, ਚੰਗੀ ਤਰ੍ਹਾਂ ਚੈੱਕ ਕਰਕੇ ਵੀ ਆਰਕੀਟੈਕਟ ਕੀ ਕਰਦੇ ਆ ਇਹ।
ਅੱਛਾ, ਇਹਨੇ ਤੋੜ ਕੇ ਵੇਖਿਆ।
ਅੰਦਰ ਗਰਮੀ ਹੁੰਦੀ ਹੈ। ਅੱਛਾ। ਨਾ ਅੰਦਰ ਠੰਡ ਹੁੰਦੀ ਹੈ।
ਅੱਛਾ, ਅੱਛਾ।
ਨਾਰਮਲ ਟੈਂਪਰੇਚਰ ਰਹਿੰਦਾ, ਬਾਹਰ ਜਿੰਨਾ ਮਰਜ਼ੀ ਹਾਈ ਲੋ ਹੋਵੇ। ਉਹ ਬਿਲਡਿੰਗ ਹਜੇ ਵੀ ਪੂਰੀ ਦੀ ਪੂਰੀ ਉਵੇਂ ਦਰੁਸਤ ਖੜੀ ਹੈ।
ਨਵਦੀਪ, ਤੇਰੇ ਨਾਲ ਤਾਂ ਯਾਰ ਵੱਡਾ ਯਾਰ ਜ਼ਿਆਦਾ ਹੈ ਨਾ। ਦੇਖ।
ਮੇਰੇ ਨਾਲ ਤਾਂ ਕਿਤੇ ਵੱਡਾ।
ਹੈਂ? ਘੱਟੋ ਘੱਟ 6.5 ਫੁੱਟ ਦਾ ਭੌਣ ਹੈ ਕੀੜਿਆਂ ਦਾ, ਇਹ ਕੀੜਿਆਂ ਦਾ ਭੌਣ ਹੈ ਜੀ ਇਹ।
ਇੱਕ ਗੱਲ ਹੋਰ ਦੇਖ, ਦਰਖਤ ਦੇ ਵਿੱਚ ਦਰਖਤ ਉੱਗ ਗਿਆ ਇਹਦੇ।
ਹੈਂ?
ਆਹ ਦੇਖ, ਦਰਖਤ ਵਿੱਚ ਉੱਗ ਗਿਆ, ਡਿੱਗੀ ਹੋਈ ਉੱਪਰੋਂ ਕਿਤੇ।
ਸਹੀ ਗੱਲ ਹੈ। ਸਹੀ ਹੈ, ਸਹੀ ਹੈ, ਸਹੀ ਹੈ।
ਛੋਟਾ ਜਿਹਾ ਦਰਖਤ ਆ,
ਉਹ ਵੀ ਵਿੱਚ ਹੀ ਕਵਰ ਕਰ ਗਿਆ।
ਵਿੱਚੇ ਕਵਰ ਕਰ ਗਿਆ।
ਬਹੁਤ ਵਧੀਆ ਯਾਰ, ਮੈਂ ਤਾਂ ਯਾਰ 2 ਸਾਲ ਹੋ ਗਏ ਆ ਕੁਦਰਤੀ ਯਾਰ ਇੰਨੇ ਸੋਮੇ ਦੇ ਇੰਨੇ ਹੋਵੇ ਕਿ ਅਸੀਂ ਦੇਖਦੇ ਹੁੰਦੇ ਸੀ, ਕਹਿੰਦੇ ਨਹੀਂ ਯਾਰ ਚੱਲ ਵੀਡੀਓ ਸ਼ੂਟ ਕਰਾਂਗੇ ਯਾਰ, ਕਿਤੇ ਦਿਖਾਵਾਂਗੇ। ਤੇ ਅਸੀਂ ਹੁਣੇ ਸ਼ੁਰੂ ਕੀਤਾ, ਸਾਡੀ ਮੈਨੂੰ ਲੱਗਦਾ ਦੂਜੀ ਤੀਜੀ ਵੀਡੀਓ ਆ। ਅਸੀਂ ਇਸੇ ਤਰ੍ਹਾਂ ਹੀ ਸ਼ੂਟ ਕਰਦੇ ਰਹਾਂਗੇ, ਸਾਨੂੰ ਕੋਈ ਜ਼ਿਆਦਾ ਐ ਨਹੀਂ ਹੈਗਾ ਉਹ ਕਿ ਲਾਈਕ ਫੋਲੋ ਦਾ ਕਿਵੇਂ ਆ। ਅਸੀਂ ਤਾਂ ਸਿਰਫ ਕੁਦਰਤੀ ਚੀਜ਼ਾਂ ਦਿਖਾਉਣਗੇ। ਸਾਊਥ ਦੇ ਵਿੱਚ ਕੀ ਆ ਤੇ ਆਪਣੇ ਪੰਜਾਬ ਦੇ ਵਿੱਚ ਕੀ ਆ।
ਬਹੁਤ ਜ਼ਿਆਦਾ।
ਪੰਜਾਬ 'ਚ ਹੀ ਛੱਡੋ, ਹੋਰ ਸਾਊਥ ਦੇ ਵਿੱਚ ਬਹੁਤ ਜ਼ਿਆਦਾ ਮੰਨ ਲਓ ਇੱਥੇ ਹੈਗਾ।
ਕ੍ਰਾਂਤੀ ਦੇ ਨਾਂ ਤੇ ਪੰਜਾਬ ਦਾ ਘਾਣ ਕੀਤਾ ਗਿਆ ਹੈ।
ਸਹੀ ਗੱਲ ਹੈ।
ਪੰਜਾਬ ਦੇ ਵਿੱਚ ਕੁਦਰਤੀ ਸੋਮੇ ਕਿੰਨੇ ਕੁ ਰਹਿ ਗਏ ਆ? ਆਹ ਮੋਟਰਾਂ ਤੇ ਹੋਇਆ ਪਿਆ ਕੰਮ। ਠੀਕ ਆ, ਕੁਦਰਤੀ ਪਾਣੀ ਥੱਲੇ ਚਲਾ ਗਿਆ। ਠੀਕ ਆ, ਪਾਣੀ ਤੇ ਵੀ ਇੱਕ ਵੀਡੀਓ ਕਰਾਂਗੇ ਜੀ, ਤੁਹਾਨੂੰ ਦੱਸਾਂਗੇ ਪਾਣੀ ਦਾ ਇੱਥੇ ਕੀ ਪ੍ਰਬੰਧ ਆ। ਪਾਣੀ ਹਰੇਕ ਬੰਦਾ ਬੋਰ ਨਹੀਂ ਕਰ ਸਕਦਾ। ਟੌਪਿਕ ਬੜੇ ਨੇ। ਅਸੀਂ ਖੇਤੀ ਦੇ ਰਿਲੇਟਡ ਦੋ ਤਿੰਨ ਵੀਡੀਓ ਕਰਦੇ ਆ, ਸਾਨੂੰ ਐ ਵੀ ਬਾਹਲਾ ਹਰਿਆਲੀ ਦੇ ਚੱਲੀ ਜਾਈਏ, ਟੌਪਿਕ ਹੋਰ ਵੀ ਨੇ। ਚੇਨਈ ਦੇ ਵਿੱਚ ਪਾਣੀ ਖਤਮ ਹੋ ਗਿਆ, ਸ਼ਹਿਰ 'ਚ ਪਾਣੀ ਨਹੀਂ ਰਿਹਾ ਜਮਾਂ ਹੀ। ਠੀਕ ਆ ਨਾ? ਹੋਰ ਵੀ ਸਾਨੂੰ ਟੌਪਿਕ ਦੱਸੋ, ਜਿਹੜਾ ਤੁਸੀਂ ਟੌਪਿਕ ਦੱਸੋ ਕੋਈ ਨਾ ਕੋਈ, ਜਿੱਥੇ ਤੁਹਾਨੂੰ ਵੀਡੀਓ ਐ ਵੀ ਬਣਾ ਕੇ ਅਸੀਂ ਦਿਖਾਈਏ। ਹੁਣ ਆਹ ਖੇਤ ਦੇ ਵਿੱਚ ਖੜੇ ਆ, ਇੱਥੇ ਨਾਰੀਅਲ ਦੀ, ਅੰਬ ਦੀ ਤੇ ਸਾਗਵਾਨ, ਤਿੰਨ ਤਰ੍ਹਾਂ ਦੀ ਖੇਤੀ ਹੋ ਰਹੀ ਹੈ। ਆਹ ਦੇਖੋ।
ਨਾਰੀਅਲ ਬਹੁਤ ਵਧੀਆ ਯਾਰ, ਲੱਗੇ ਨਾਰੀਅਲ ਛੋਟੇ ਆ ਨਾ?
ਹਾਂ, ਇਹ ਨਾਰੀਅਲ ਇਹਨੂੰ ਪਕਾਉਣ ਖਾਤਰ ਰੱਖ ਲੈਣਾ, ਦੂਜੇ ਜਿਹੜੇ ਹੁੰਦੇ ਹੈਗੇ, ਸੁੱਕੇ ਨਾਰੀਅਲ ਹੁੰਦੇ ਹੈਗੇ, ਬਾਕੀ ਤੋੜ ਲਏ ਗਏ ਹੈਗੇ, ਸੀਜ਼ਨ ਲੰਘ ਗਿਆ ਨਾਰੀਅਲ ਦਾ ਹੁਣ ਇੱਥੇ।
ਬਾਕੀ ਦੇਖ ਯਾਰ ਕਿੰਨੀ ਹਰਿਆਲੀ ਹੈ ਨਾ, ਕਿੰਨਾ ਯਾਰ ਵਿਊ ਘੈਂਟ ਹੈ ਯਾਰ।
ਪਾਣੀ ਆਉਣ ਦਾ ਪ੍ਰਬੰਧ ਨਹੀਂ, ਕਿਸੇ ਪਾਸੇ ਖਾਲ ਨਹੀਂ, ਕੁਛ ਨਹੀਂ, ਮੀਂਹ ਨਾਲ ਹੁੰਦਾ ਤੇ ਹਰਿਆਲੀ ਦੇਖ ਲਓ।
ਅਸੀਂ ਦਰਸ਼ਕੋ, ਇੱਕ ਹੋਰ ਵੀ ਗੱਲ ਆ, ਅਸੀਂ ਐਤਵਾਰ ਨੂੰ ਅਸੀਂ ਵੀ ਮੰਨ ਲਓ ਸਾਨੂੰ ਲੀਵ ਹੁੰਦੀ ਆ, ਕਿ ਮੰਨ ਲਓ ਸਾਡੀ ਬਹੁਤ ਹਾਰਡ ਡਿਊਟੀ ਸਾਨੂੰ ਪੈ ਜਾਂਦੀ ਆ, ਅਸੀਂ ਵੀ ਮੰਨ ਲਓ ਅੱਗੇ ਇਲੈਕਸ਼ਨ ਹੈ ਇੱਥੇ ਮਈ ਦੇ ਵਿੱਚ, ਤੇ ਫਿਰ ਵੀ ਸੰਡੇ ਸਾਨੂੰ ਹੁੰਦਾ ਰੈਸਟ ਕਰਨ ਵਾਸਤੇ, ਫਿਰ ਵੀ ਅਸੀਂ 9-10 ਵਜੇ ਨੂੰ ਆਪਦਾ ਥੋੜ੍ਹਾ ਰੈਸਟ ਕਰਕੇ ਅਸੀਂ ਆਪਦਾ ਇੱਧਰ ਬਾਹਰ ਕੁਦਰਤੀ ਮੰਨ ਲਾ ਚੀਜ਼ਾਂ ਇੱਥੇ ਬਹੁਤ ਵਧੀਆ ਯਾਰ, ਬਹੁਤ ਸਕੂਨ ਆਉਂਦਾ, ਇੱਥੇ ਬਾਹਰ ਆ ਜਾਈਦਾ। ਚਲੋ ਠੀਕ ਹੈ ਦਰਸ਼ਕੋ, ਫਿਰ ਮਿਲਦੇ ਆ ਤੁਹਾਨੂੰ ਫਿਰ ਨਵੇਂ ਵੀਡੀਓ ਦੇ ਨਾਲ। ਮੈਂ ਤੇ ਨਵਦੀਪ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਮਿਲਦੇ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।